ਕਦੇ ਵੀ ਕਿਸੇ ਦੇ ਮਗਰ ਲੱਗ ਕੇ ਪੈਸਾ ਆਪਦਾ ਇਨਵੈਸਟ ਨਾ ਕਰੋ। ਗੱਡੀਆਂ ਵੀ ਦਿੱਤੀਆਂ ਜਾਂਦੀਆਂ, ਉਹਨਾਂ ਦਾ ਲਾਈਫ ਸਟਾਈਲ ਵੀ ਦਿਖਾਇਆ ਜਾਂਦਾ। ਰੀਜ਼ਨ ਕੀ ਹੈ ਕਿ ਉਹੀ ਤਾਂ ਮੈਗਨੇਟ ਹੈ। ਹੁਣ ਅਗਲੀ ਮੇਨ ਪ੍ਰੋਬਲਮ ਇਸ ਪਲੇਟਫਾਰਮ ਦੀ ਕੀ ਹੈ ਕਿ ਹਾਂ ਯਾਰ, ਪੈਸਾ ਤਾਂ ਮੇਰਾ ਨਿਕਲ ਸਕਦਾ, ਤੇ ਬੰਦੇ ਨੂੰ ਆਉਂਦਾ ਲਾਲਚ। ਅੱਜ ਕੱਲ੍ਹ ਜਦੋਂ ਵੀ ਆਪਾਂ ਇੰਸਟਾਗ੍ਰਾਮ ਖੋਲ੍ਹਦੇ ਹਾਂ ਨਾ,
ਆਪਾਂ ਲਾਏ ਤੇ ਬਈ ਇੱਕ ਛਿਆਸੀ ਵਾਲੀ ਆਈਡੀ ਤੇ ਇੱਕ ਸੌ ਉਣਹੱਤਰ ਵਾਲੀ ਆਈਡੀ ਬਈ, ਉਹ ਚੋਂ ਆ ਗਿਆ ਬਈ ਆਪਾਂ ਨੂੰ ਪੈਂਤੀ ਸੌ ਡਾਲਰ ਆ ਗਿਆ ਬਈ।
ਆਈਡੀ ਲਾਈ ਸੀ ਪੰਦਰਾਂ ਦਿਨ ਪਹਿਲਾਂ ਤੇ ਇਹਦੇ ਹੋ ਗਏ ਇੱਕ ਸੌ ਬਵੰਜਾ ਡਾਲਰ।
ਉਹ ਭਰਾ, ਉਹਦੇ ਵਿਡਰਾਅਲ ਹੀ ਨਹੀਂ ਆਉਂਦੇ ਤੇ।
ਉਹ ਭਰਾਵਾ, ਮੈਂ ਤੈਨੂੰ ਤਿੰਨ ਦਿਨ ਦਾ ਇੱਕੋ ਗੱਲ ਕਹਿ ਰਿਹਾ, ਪੇਸ਼ੈਂਸ ਰੱਖ, ਸਾਨੂੰ ਸਬਰ ਰੱਖਣਾ ਚਾਹੀਦਾ। ਪਤਾ ਨਹੀਂ ਕਿੱਥੇ ਗਿਆ ਆਪਣੇ ਲੋਕਾਂ ਦਾ ਸਬਰ ਯਾਰ।
ਤੇ ਜਦੋਂ ਆਪਾਂ ਇਹਨਾਂ ਰੀਲਾਂ ਨੂੰ ਦੇਖਦੇ ਹਾਂ ਤਾਂ ਆਪਾਂ ਨੂੰ ਲੱਗਦਾ ਕਿ ਯਾਰ, ਲੋਕ ਇੰਨਾ ਇੰਨਾ ਪੈਸਾ ਕਮਾ ਰਹੇ ਨੇ,
ਤੇਰਾ ਪੰਜਾਹ ਹਜ਼ਾਰ ਬਣ ਗਿਆ? ਹਾਂ। ਮੇਰੇ ਐਨਐਫਟੀ ਚ ਪੰਜਾਹ ਹਜ਼ਾਰ ਆ ਗਏ।
ਮੈਂ ਤਾਂ ਕੁਝ ਵੀ ਨਹੀਂ ਕਰ ਰਿਹਾ, ਮੈਂ ਇਹ ਪੈਸਾ ਕਿਉਂ ਨਹੀਂ ਕਮਾ ਰਿਹਾ?
मैंने तो कमा लिया एक सौ सत्तर डॉलर और ये रहा मेरा आज का प्रॉफिट और ये रहा मेरा कल का प्रॉफिट, पैसा कमा लिया।
ਤੇ ਜਦੋਂ ਵੀ ਤੁਸੀਂ ਇਹਨਾਂ ਦੀਆਂ ਰੀਲਸ ਦੇਖੋਗੇ,
ਸਾਡੇ ਪਿੰਡ ਦਾ ਦਿਮਾਗ ਖਰਾਬ ਹੋ ਰਿਹਾ ਸਾਰਿਆਂ ਦਾ ਟ੍ਰੈਜਰ ਤੇ। ਅੱਜ ਬਈ ਆਹ ਬੰਦੇ ਨੇ ਚਾਰ ਲੱਖ ਕਮਾ ਲਿਆ, ਇਹਨਾਂ ਨੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਸਾਰੇ ਨੇ ਕੱਢ ਰੱਖਿਆ ਬਾਈ।
ਇਹ ਬੜੇ ਕੌਨਫੀਡੈਂਸ ਨਾਲ ਤੇ ਬੜੀ ਜ਼ਿੰਮੇਵਾਰੀ ਨਾਲ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਨੇ ਕਿ ਯਾਰ ਹਾਂ, ਤੁਸੀਂ ਇਹਨਾਂ ਚੀਜ਼ਾਂ ਤੇ ਪੈਸਾ ਲਾਓ, ਇਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਕਮਾਈ ਹੈ। ਅੱਜ ਆਪਾਂ ਡੀਕੋਡ ਕਰਾਂਗੇ ਕਿ ਕੀ N F T ਹੁੰਦਾ ਹੈ, ਕੀ ਇਹਨਾਂ ਐਪਸ ਦੇ ਵਿੱਚ ਅਸਲ ਕਮਾਈ ਹੈ ਵੀ ਜਾਂ ਨਹੀਂ, ਕੀ ਇਹਨਾਂ ਦਾ ਬਿਜ਼ਨਸ ਮਾਡਲ ਹੈ, ਕੀ ਇਹ ਸਕੈਮ ਹੈ ਜਾਂ ਨਹੀਂ ਸਕੈਮ। ਜੁੜੇ ਰਹੋ, ਆਉਣ ਵਾਲੇ ਪੰਜ ਤੋਂ ਅੱਠ ਮਿੰਟਾਂ ਦੇ ਵਿੱਚ ਆਪਾਂ ਇਹਨਾਂ ਹੀ ਸਾਰੀਆਂ ਚੀਜ਼ਾਂ ਦੇ ਉੱਪਰ ਬਹਿ ਕੇ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਕੀ ਹੈ ਕਿ ਇਹ ਪਲੇਟਫਾਰਮਸ ਹੈ ਕੀ, N F T ਕੀ ਹੁੰਦੀ ਹੈ। ਮੈਂ ਪਲੇਟਫਾਰਮ ਦਾ ਨਾਮ ਨਹੀਂ ਲਊਂਗਾ, ਹਨਾ। ਇੱਕ ਐਚ ਏ ਕੁਝ ਕਰਕੇ ਪਲੇਟਫਾਰਮ ਹੈ, ਇੱਕ ਟੀ ਐਨ ਐਫ ਟੀ ਕਰਕੇ ਕੁਝ ਪਲੇਟਫਾਰਮ ਆ, ਤੁਸੀਂ ਸਮਝ ਜਾਓਗੇ ਕਿਹੜੇ ਕਿਹੜੇ ਉਹ ਪਲੇਟਫਾਰਮ ਨੇ। ਤਾਂ ਇਹ ਪਲੇਟਫਾਰਮ ਅਸਲ ਦੇ ਵਿੱਚ ਚੱਲਦੇ ਕੀ ਨੇ? ਪਹਿਲਾਂ N F T ਸਮਝਦੇ ਹਾਂ, N F T ਕੀ ਹੁੰਦੀ ਹੈ। N F T ਹੁੰਦਾ ਨਾਨ ਫੰਗੇਬਲ ਟੋਕਨ। ਤਾਂ ਬੇਸਿਕਲੀ ਆਪਣੀ ਜਿਹੜੀ ਬਲੌਕਚੇਨ ਹੈ, ਉਹਦੇ ਤੇ ਇੱਕ N F T create ਕੀਤੀ ਜਾਂਦੀ ਹੈ ਤੇ ਉਹਦੀ ਟ੍ਰੇਡਿੰਗ ਨੂੰ ਲੈ ਕੇ ਇਹ ਸਾਰੀ ਜਿਹੜੀ ਐਪਸ ਆ ਉਹ ਚੱਲਦੀਆਂ ਨੇ। ਤਾਂ ਕੀ N F T illegal ਹੈ? Answer is no. N F T ਕੋਈ ਇਲੀਗਲ ਨਹੀਂ ਹੈ। N F T ਦੇ ਵਿੱਚ ਬਾਹਰ ਲੋਕਾਂ ਨੇ ਬਹੁਤ ਹੀ ਜ਼ਿਆਦਾ ਪੈਸੇ ਇਨਵੈਸਟ ਕੀਤੇ ਨੇ ਤੇ N F T ਇੱਕ ਡਿਜੀਟਲ ਇੰਪ੍ਰਿੰਟ ਹੁੰਦਾ। ਪਰ ਇਹ ਜਿਹੜੀਆਂ ਐਪਸ ਨੇ, ਇਹ ਅਸਲ ਦੇ ਵਿੱਚ ਇਹਨਾਂ ਦੇ ਕੁਝ ਇੱਦਾਂ ਦੇ ਤਰੀਕੇ ਨੇ, ਕੁਝ ਇੱਦਾਂ ਦੇ ਫੰਡੇ ਨੇ ਜਿਨ੍ਹਾਂ ਤੋਂ ਬਹੁਤ ਹੀ ਜ਼ਿਆਦਾ ਸ਼ੱਕ ਹੁੰਦਾ ਕਿ ਇਹ ਐਪਸ ਕੱਲ੍ਹ ਨੂੰ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਡੋਬਾ ਦੇ ਸਕਦੀਆਂ ਨੇ। ਤਾਂ ਕਿਹੜੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਕਰਕੇ ਆਪਾਂ ਨੂੰ ਬੜੇ ਸਾਵਧਾਨ ਰਹਿਣਾ ਚਾਹੀਦਾ ਤੇ ਇਹਨਾਂ ਐਪਸ ਤੋਂ ਆਪਾਂ ਨੂੰ ਬਚ ਕੇ ਰਹਿਣਾ ਚਾਹੀਦਾ, ਉਹਨਾਂ ਚੀਜ਼ਾਂ ਦੀ ਲਿਸਟ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਕਿ ਬੇਸਿਕਲੀ ਇਹਨਾਂ ਐਪਸ ਦੇ ਵਿੱਚ ਇੱਕ ਵਾਲਟ ਹੁੰਦਾ, ਤੁਸੀਂ ਉਹ ਵਾਲਟ ਵਿੱਚ ਆਪਦਾ ਜਿਹੜਾ ਪੈਸਾ ਹੈ ਉਹ ਐਡ ਕਰਦੇ ਹੋ, ਉਹਨੂੰ ਟ੍ਰੇਡਿੰਗ ਲਈ ਯੂਜ਼ ਕਰਦੇ ਹੋ ਤੇ ਉਸ ਤੋਂ ਬਾਅਦ ਉਸੇ ਹੀ ਪੈਸੇ ਦੇ ਉੱਪਰ ਤੁਹਾਨੂੰ ਜਿਹੜਾ ਆਪਦਾ ਡਿਵੀਡੈਂਟ ਹੈ ਜਾਂ ਜੋ ਵੀ ਤੁਹਾਡੀ ਕਮਾਈ ਹੈ ਉਹ ਮਿਲਦਾ ਰਹਿੰਦਾ। ਤਾਂ ਇਹਨਾਂ ਐਪਸ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਵਿਡਰੋਅਲ ਦੀ। ਵਿਡਰੋਅਲ ਮਤਲਬ ਜਦੋਂ ਤੁਸੀਂ ਉਸ ਵਾਲਟ 'ਚੋਂ ਪੈਸਾ ਆਪਦੇ ਬੈਂਕ ਅਕਾਊਂਟ 'ਚ ਕੱਢੋਗੇ ਤਾਂ ਉਹ ਮੋਸਟ ਆਫ the Times ਜਿਹੜਾ ਉਹ ਪੈਸਾ ਹੈਗਾ ਉਹ ਫੇਲੀਅਰ ਵਿੱਚ ਚਲਿਆ ਜਾਂਦਾ ਜਾਂ ਤੁਹਾਡਾ ਵਿਡਰੋਅਲ ਹੈ ਜਿਹੜਾ ਉਹ ਇਨ ਪ੍ਰੋਸੈਸ ਚਲਿਆ ਜਾਂਦਾ। ਦੂਜੀ ਜਿਹੜੀ ਮੇਨ ਚੀਜ਼ ਜਿਹੜੀ ਪ੍ਰੋਬਲਮੈਟਿਕ ਹੈ, ਉਹ ਹੈ ਇਹਨਾਂ ਦਾ ਰੈਫਰਲ ਸਿਸਟਮ। ਹੁਣ ਆਪਾਂ ਵੀ ਦੇਖਦੇ ਹਾਂ ਨਾ ਕਿ ਯਾਰ ਆਪਣੇ ਪੰਜਾਬੀ ਬੰਦੇ ਨੇ ਜਿਹੜੇ ਬੜੇ ਜ਼ੋਰ ਸ਼ੋਰ ਨਾਲ ਕਹਿੰਦੇ ਨੇ ਕਿ ਬਾਈ ਇਹ ਐਪ ਯੂਜ਼ ਕਰੋ।
ਆਪਾਂ ਲਾਏ ਤੇ ਬਈ ਇੱਕ ਛਿਆਸੀ ਵਾਲੀ ਆਈਡੀ ਤੇ ਇੱਕ ਸੌ ਉਣਹੱਤਰ ਵਾਲੀ ਆਈਡੀ ਬਈ, ਉਹ ਚੋਂ ਆ ਗਿਆ ਬਈ ਆਪਾਂ ਨੂੰ ਮੰਨ ਲਾ ਪੈਂਤੀ ਸੌ ਡਾਲਰ ਆ ਗਿਆ ਬਈ, ਵਿੱਚੋਂ ਬਾਕੀ ਡਬਲ ਆ ਗਏ। ਇੱਕ ਦੋ ਕਰੋੜ ਦੇ ਕੋਲ ਲਾ ਦੋ ਆਈਡੀ ਬਈ,
ਅੱਛਾ, ਬੰਦੇ ਖੁਦ ਇਹ ਗੱਲ ਕਹੀ ਜਾਂਦੇ ਨੇ ਕਿ ਮੈਨੂੰ ਪੰਜ ਲੱਖ ਆਇਆ, ਮੈਨੂੰ ਚਾਰ ਲੱਖ ਆਇਆ।
ਚਾਰ ਲੱਖ ਰੁਪਏ ਬਣ ਗਿਆ ਲਾ ਲਓ।
ਕੀ ਉਹਨਾਂ ਸਾਰਿਆਂ ਨੂੰ ਸੱਚੀ ਇੰਨੇ ਰੁਪਏ ਆਏ ਨੇ? Answer is no, ਉਹਨਾਂ ਸਾਰਿਆਂ ਨੂੰ ਇਹ ਪੈਸੇ ਨਹੀਂ ਆਏ। ਪਰ ਇਹ ਜਿਹੜੀ ਐਪ ਹੈ, ਇਹ ਪੂੰਜੀ ਸਕੀਮ ਤੇ ਉੱਪਰ ਚੱਲਦੀ ਹੈ, kind of M L M ਹੁੰਦੀ ਹੈ। ਇਹ ਸਕੀਮ ਕੀ ਹੁੰਦੀ ਹੈ, ਉਹ ਥੋੜ੍ਹਾ ਜਿਹਾ ਦੱਸ ਦਿੰਦਾ। ਇਹ ਕੀ ਹੈ ਕਿ ਜੇ ਮੈਂ ਤੁਹਾਨੂੰ ਆਪਦੇ ਨਾਲ ਜੋੜੂੰਗਾ ਤੇ ਉਸ ਤੋਂ ਬਾਅਦ ਤੁਸੀਂ ਕੋਈ ਟੌਪ ਅਪ ਕਰੋਗੇ ਤਾਂ ਮੈਨੂੰ ਉਸ ਰੈਫਰਲ ਚੋਂ ਕਮਾਈ ਆਉਣੀ ਹੈ।
ਆਹ ਮੁੰਡੇ ਨੇ ਹੁਣੇ ਲਾਈ ਆ ਬਈ ਯਾਰ, ਮੇਰਾ ਭਰਾ ਇਹਨੇ ਮੇਰੇ ਥੱਲੇ ਲਾਈ ਆ। ਇੱਕ ਦਿਨ ਚ ਵੀ ਕਰ ਸਕਦੇ ਬਈ ਤੁਸੀਂ ਸਾਰੇ ਡਾਲਰ ਪੂਰੇ ਯਾਰ, ਜਿੰਨੇ ਤੁਹਾਨੂੰ ਬੰਦੇ ਥੱਲੇ ਰੈਫਰ ਕਰ ਲਓਗੇ ਬਈ, ਕੋਈ ਚੱਕਰ ਹੀ ਨਹੀਂ ਹੈਗਾ, ਰਿਸਕ ਵਾਲਾ ਕੋਈ ਨਹੀਂ।
ਤਾਂ ਜਿਹੜੇ ਬੰਦੇ ਇਹਨੂੰ ਪ੍ਰਮੋਟ ਕਰ ਰਹੇ ਨੇ, ਉਹ ਸਿਰਫ ਇਸ ਕਾਰਨ ਕਰਕੇ ਕਿ ਤੁਸੀਂ ਉਹਨਾਂ ਦਾ ਰੈਫਰਲ ਕੋਡ ਯੂਜ਼ ਕਰੋਗੇ, ਉਸ ਤੋਂ ਬਾਅਦ ਜੋ ਵੀ ਤੁਸੀਂ ਉਸ ਪਲੇਟਫਾਰਮ ਦੇ ਵਿੱਚ ਐਡ ਕਰੋਗੇ, ਉਹਦਾ ਕੁਝ ਹਿੱਸਾ ਉਹਨਾਂ ਨੂੰ ਐਜ਼ ਏ ਕਮਾਈ ਆ ਜਾਣਾ। ਉਹ ਇਸੇ ਕਰਕੇ ਹੀ ਇਹਨੂੰ ਇੱਦਾਂ ਪ੍ਰਮੋਟ ਕਰ ਰਹੇ ਨੇ। ਲੋਕ ਕਹਿਣਗੇ ਕਿ ਬਾਈ ਫੇਰ ਕੀ ਹੋ ਗਿਆ ਜੇ ਉਹ ਕਮਿਸ਼ਨ ਲੈ ਰਹੇ ਨੇ, ਪਰ ਸਾਨੂੰ ਵੀ ਤਾਂ ਕਮਾਈ ਹੋ ਰਹੀ ਹੈ। ਪਰ ਇੱਥੇ ਹੀ ਹੈ ਜਿਹੜਾ ਅਸਲ ਫੈਕਟ ਸਾਹਮਣੇ ਆਉਂਦੇ ਨੇ। ਪੂੰਜੀ ਸਕੀਮ ਦਾ ਮੈਂ ਪਿਰਾਮਿਡ ਇੱਥੇ ਅਟੈਚ ਕਰਤਾ, ਜਿਹਦੇ 'ਚ ਦਿਖਾਇਆ ਜਾਂਦਾ ਕਿ ਇੱਕ ਤੋਂ ਤਿੰਨ ਪਰਸੈਂਟ ਬੰਦੇ ਹੀ ਨੇ ਜਿਹੜੇ ਅਸਲ ਦੇ ਵਿੱਚ ਕਮਾਈ ਕਰ ਪਾਉਂਦੇ ਨੇ। ਹੁਣ ਇਹਨਾਂ ਐਪਸ ਦਾ ਨਾ ਬਿਜ਼ਨਸ ਮਾਡਲ ਸਮਝਦੇ ਹਾਂ। ਮੰਨ ਲਓ ਆਪਾਂ ਇਹ ਐਪ ਬਣਾਈ, ਰਾਈਟ? ਤਾਂ ਆਪਾਂ ਕੀ ਕੀਤਾ? ਆਪਾਂ ਸਭ ਤੋਂ ਪਹਿਲਾਂ ਜਿਨ੍ਹਾਂ ਬੰਦਿਆਂ ਨੇ ਸ਼ੁਰੂ ਤੇ ਇਹ ਐਪ ਯੂਜ਼ ਕਰਨੀ ਸ਼ੁਰੂ ਕੀਤੀ, ਆਪਾਂ ਉਹਨਾਂ ਨੂੰ ਬੜੇ ਸਮੂਥ ਵਿਡਰੋਲ ਦਿੱਤੇ, ਉਹਨਾਂ ਦਾ ਪੈਸਾ ਡਬਲ ਵੀ ਕੀਤਾ ਤੇ ਉਸ ਤੋਂ ਬਾਅਦ ਉਹ ਪੈਸੇ ਨੂੰ ਆਪਾਂ ਬਾਹਰ ਵੀ ਕੱਢਿਆ, ਉਹਨਾਂ ਦੇ ਬੈਂਕ ਅਕਾਊਂਟਾਂ 'ਚ ਵੀ ਦਿੱਤਾ। ਇਹਦੇ ਨਾਲ ਕੀ ਆ, ਵਰਡ ਆਫ ਮਾਊਥ ਫੈਲਿਆ, ਉਹ ਬੰਦਿਆਂ ਨੇ ਚਾਰ ਬੰਦਿਆਂ ਨੂੰ ਹੋਰ ਜਾ ਕੇ ਦੱਸਿਆ, ਉਸ ਤੋਂ ਬਾਅਦ ਉਹ ਚਾਰ ਬੰਦੇ ਵੀ ਇਹਦੇ ਤੇ ਪੈਸਾ ਲਾ ਦੇਣਗੇ। ਇੱਦਾਂ ਕਰਦੇ ਕਰਦੇ ਚੇਨਸ ਬਣਦੀਆਂ ਜਾਂਦੀਆਂ। ਤਾਂ ਉਸ ਤੋਂ ਬਾਅਦ ਕੀ ਹੈ, ਜਿਹੜੇ ਵਿਡਰੋਲ ਨੇ, ਯੂਜ਼ਲੀ ਇਹ ਐਪਸ ਕੀ ਕਰਦੀਆਂ ਨੇ ਕਿ ਸ਼ੁਰੂ ਵਾਲੇ ਬੰਦਿਆਂ ਨੂੰ ਦੇਤੇ, ਉਸ ਤੋਂ ਬਾਅਦ ਛੋਟੇ ਵਿਡਰੋਲ ਕੱਢਤੇ। ਤੁਹਾਡੇ ਛੋਟੇ ਵਿਡਰੋਲ ਕਿਉਂ ਕੱਢੇ? ਕਿ ਮੰਨ ਲਓ ਮੈਂ ਇਸ ਐਪ ਦੇ ਵਿੱਚ ਪੰਜਾਹ ਹਜ਼ਾਰ ਲਾਇਆ, ਮੇਰਾ ਪੰਜਾਹ ਦਾ ਸੱਠ ਬਣ ਗਿਆ, ਮੈਂ ਤੀਹ ਬਾਹਰ ਕੱਢਣਾ ਚਾਹੁੰਦਾ, ਉਹ ਮੈਨੂੰ ਤੀਹ ਅਲਾਓ ਕਰ ਦੇਣਗੇ ਕੱਢਣਾ। ਤੀਹ ਅਲਾਓ ਜਦੋਂ ਕਰਤਾ ਉਹਨਾਂ ਨੇ, ਤਾਂ ਮੈਨੂੰ ਇਹ ਲੱਗੂ ਕਿ ਹਾਂ ਯਾਰ, ਪੈਸਾ ਤਾਂ ਮੇਰਾ ਨਿਕਲ ਸਕਦਾ। ਤੇ ਬੰਦੇ ਨੂੰ ਆਉਂਦਾ ਲਾਲਚ,
ਪੈਸਾ ਹੀ ਪੈਸਾ ਹੋਗਾ।
ਜਿੱਥੇ ਆਉਂਦਾ ਲਾਲਚ ਉੱਥੇ ਬੰਦਾ ਡੁੱਬੂਗਾ ਹੀ ਡੁੱਬੂਗਾ। ਬੰਦਾ ਆਪਦੇ ਹੋਰ ਪੈਸੇ ਵੀ ਇਹਦੇ ਵਿੱਚ ਲਾ ਜਾਂਦਾ।
N F T में दो तीन महीने पैसा आया, अच्छा पैसा आया। जैसे मैंने मार्च महीने में अपने रिलेटिव का पैसा लगाया, वो पैसा आना आज पंद्रह दिन हो गए और ड्रा ही आने बंद हो गए।
ਇੱਥੋਂ ਤੱਕ ਵੀ ਖਬਰਾਂ ਸਾਹਮਣੇ ਆਈਆਂ ਨੇ ਕਿ ਪਾਕਿਸਤਾਨ ਦਾ ਬਹੁਤ ਜ਼ਿਆਦਾ ਪੈਸਾ ਇਸ ਐਪ ਵਿੱਚ ਲੱਗਿਆ ਤੇ ਇਹ ਡਿਵੈਲਪਿੰਗ ਨੇਸ਼ਨ ਦੇ ਵਿੱਚ ਹੁੰਦਾ ਹੀ ਹੁੰਦਾ, ਭਾਵੇਂ ਆਪਣੇ ਡ੍ਰੀਮ ਇਲੈਵਨ ਵਰਗੀਆਂ ਐਪਸ ਨੇ, ਭਾਵੇਂ ਇੱਦਾਂ ਦੀਆਂ ਐਪਸ ਨੇ, ਇਹਨਾਂ ਦੇ ਵਿੱਚ ਲੋਕ ਅੰਨ੍ਹੇਵਾਹ ਪੈਸਾ ਲਾਉਂਦੇ ਆ ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਯਾਰ ਅਸੀਂ ਰਾਤੋਂ ਰਾਤ ਅਮੀਰ ਹੋ ਜਾਵਾਂਗੇ। ਪਰ ਰਾਤੋਂ ਰਾਤ ਅਮੀਰ ਹੋਣ ਵਾਲੀ ਇੱਦਾਂ ਦੀ ਕੋਈ ਵੀ ਜਿਹੜੀ ਸਕੀਮ ਹੈ ਨਾ, ਉਹ ਜ਼ਿਆਦਾਤਰ ਫਰੋਡ ਹੀ ਨਿਕਲਦੀ ਹੈ, ਜ਼ਿਆਦਾਤਰ ਸਕੈਮ ਹੀ ਨਿਕਲਦੀ ਹੈ। ਹੁਣ ਅਗਲੀ ਮੇਨ ਪ੍ਰੋਬਲਮ ਇਸ ਪਲੇਟਫਾਰਮ ਦੀ ਕੀ ਹੈ ਕਿ ਇਹਦੇ ਜਿਹੜੇ ਓਨਰਸ ਨੇ ਉਹਨਾਂ ਬਾਰੇ ਪਤਾ ਨਹੀਂ ਲੱਗ ਰਿਹਾ। ਜੋ ਰਿਸਰਚ ਵਿੱਚ ਪਤਾ ਲੱਗਿਆ, ਇਹ ਪਲੇਟਫਾਰਮ ਐਰੀਜ਼ੋਨਾ ਰੀਜਨ ਦੇ ਵਿੱਚ ਰਜਿਸਟਰ ਹੋਇਆ, ਪਰ ਜਦੋਂ ਇਹਨਾਂ ਦੇ ਐਡਰੈਸ ਤੇ ਜਾ ਕੇ ਚੈੱਕ ਕੀਤਾ ਗਿਆ, ਉੱਥੇ ਕੋਈ ਰਸ਼ੀਅਨ ਮਿਊਜ਼ੀਸ਼ੀਅਨ ਕੰਪਨੀ ਸੀ ਜਿਹੜੀ ਉੱਥੇ ਸੀ, ਤਾਂ ਉਹਦੇ ਐਡਰੈਸ ਵੀ ਜਿਹੜੇ ਹੈਗੇ ਉਹ ਫੇਕ ਮੰਨੇ ਗਏ। ਤੇ ਉਸ ਤੋਂ ਬਾਅਦ ਜਿਹੜੀਆਂ ਉਹਦੇ ਓਨਰਸ ਦੀਆਂ ਪ੍ਰੋਫਾਈਲ ਨੇ, ਹਲੇ ਤੱਕ ਉਹ ਵੀ ਕਲੀਅਰ ਨਹੀਂ ਹੋ ਪਾਈਆਂ, ਉਹ ਵੀ ਫੈਬਰੀਕੇਟਡ ਮੰਨੀਆਂ ਜਾ ਰਹੀਆਂ ਨੇ। ਤਾਂ ਕਰਕੇ ਇਹ ਤੋਂ ਇਹ ਬਹੁਤ ਹੀ ਜ਼ਿਆਦਾ ਕਲੀਅਰ ਹੋ ਰਿਹਾ ਹੈ ਕਿ ਇਹ ਜਿਹੜਾ ਪਲੇਟਫਾਰਮ ਹੈ ਇਹ ਸੇਫ ਨਹੀਂ ਹੈ। ਹੁਣ ਕਈ ਬੰਦੇ ਥੱਲੇ ਕਮੈਂਟ ਕਰਨਗੇ ਕਿ ਬਾਈ ਇਹ ਪਲੇਟਫਾਰਮ ਸੇਫ ਨਹੀਂ ਹੈ, ਦੂਸਰਾ ਪਲੈਟਫਾਰਮ ਹੈ ਉਹ ਸੇਫ ਹੈ, ਪਰ ਕੋਈ ਵੀ ਪਲੈਟਫਾਰਮ ਜਿਹੜਾ ਸਾਨੂੰ ਇਹ ਕਮਿਟ ਕਰ ਰਿਹਾ ਹੈ ਕਿ ਅਸੀਂ ਤੁਹਾਨੂੰ ਦਿਨ ਦੀ ਛੇ ਛੇ ਪਰਸੈਂਟ ਦੀ ਰਿਟਰਨ ਦੇ ਦਾਂਗੇ, ਮਹੀਨੇ ਦੀ ਤੀਹ ਪਰਸੈਂਟ ਰਿਟਰਨ ਦੇ ਦਾਂਗੇ, ਤਾਂ ਯੂਜ਼ਲੀ ਇਹ ਸੋਚੋ ਨਾ, ਲੋਕ ਸ਼ੇਅਰ ਮਾਰਕੀਟ 'ਚ ਇੰਨਾ ਰਿਸਕ ਕਿਉਂ ਲੈ ਰਹੇ ਨੇ, ਲੋਕ ਮਿਊਚੁਅਲ ਫੰਡਸ ਦੇ ਵਿੱਚ ਰਿਸਕ ਲੈ ਰਹੇ ਨੇ, ਜਿਹੜੇ ਬਿਗ ਬਿਲੀਨੀਅਰ ਬੰਦੇ ਨੇ ਉਹ ਇਹਦੇ ਵਿੱਚ ਇਨਵੈਸਟ ਕਰਕੇ ਆਪਦਾ ਪੈਸਾ ਜਿਹੜਾ ਹੈਗਾ ਉਹ ਡਬਲ ਟ੍ਰਿਪਲ ਕਰ ਲੈਣਗੇ। ਤਾਂ ਓਵਰਆਲ ਜਿਹੜੇ ਇਹ ਪਲੈਟਫਾਰਮਸ ਨੇ ਇਹ ਕਿਤੇ ਵੀ ਸਟੈਂਡ ਨਹੀਂ ਕਰਦੇ ਫਾਈਨੈਂਸ਼ੀਅਲ ਇੰਸਟੀਟਿਊਟਸ ਦੇ ਮੂਹਰੇ, ਅਤੇ ਮੋਸਟ ਆਫ the time ਇਹ ਸਕੈਮ ਹੀ ਹੁੰਦੇ ਨੇ। ਹੁਣ ਆਖਰੀ ਗੱਲ ਕੀ ਹੈ ਕਿ ਆਪਾਂ ਨੂੰ ਕਰਨਾ ਕੀ ਚਾਹੀਦਾ, ਬਚਣਾ ਕਿਵੇਂ ਚਾਹੀਦਾ, ਕਿਵੇਂ ਆਪਾਂ ਨੂੰ ਪਤਾ ਲੱਗੇ ਕਿ ਇਹ ਐਪ ਜਾਂ ਜੇ ਪਲੈਟਫਾਰਮ ਹੈ ਜਿਹੜਾ ਉਹ ਸਹੀ ਹੈ ਜਾਂ ਨਹੀਂ ਹੈ। ਪਹਿਲੀ ਗੱਲ, ਕ੍ਰਿਪਟੋ ਟਰੇਡਿੰਗ ਵੈਸੇ ਮੈਂ ਰਿਕਮੈਂਡ ਨਹੀਂ ਕਰਦਾ, ਪਰ ਇਹਦੇ ਨਾਲੋਂ ਮੈਂ ਇਹ ਕਹਿੰਦਾ ਵੀ ਕਿ ਕ੍ਰਿਪਟੋ ਟਰੇਡਿੰਗ ਮਾੜੀ ਨਹੀਂ ਹੁੰਦੀ, ਰਾਈਟ? ਪਰ ਤੁਸੀਂ ਜਿੱਥੇ ਵੀ ਆਪਦਾ ਪੈਸਾ ਲਾ ਰਹੇ ਹੋ, ਤੁਹਾਨੂੰ ਉਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ। ਬਹੁਤ ਸਾਰੇ ਇੱਦਾਂ ਦੇ ਰੈਪੂਟੇਟਿਡ ਰਜਿਸਟਰਡ ਟਰੇਡਿੰਗ ਪਲੈਟਫਾਰਮਸ ਨੇ, ਜਿਵੇਂ ਬਿਆਂਸ ਹੈ ਜਾਂ ਹੋਰ ਕਾਫੀ ਨੇ, ਜਿਨ੍ਹਾਂ ਬਾਰੇ ਲੋਕਾਂ ਨੂੰ ਪਤਾ ਹੈ, ਜਿਹੜੇ ਕੋਇਨਸ ਬਾਰੇ ਲੋਕਾਂ ਨੂੰ ਪਤਾ ਹੈ, ਬਿਟਕੋਇਨ ਹੋ ਗਿਆ, ਇਥਰੀਅਮ ਹੋ ਗਿਆ, ਤੁਹਾਨੂੰ ਉਹਨਾਂ ਨੂੰ ਪ੍ਰੈਫਰ ਕਰਨਾ ਚਾਹੀਦਾ ਜੇ ਤੁਸੀਂ ਇੱਦਾਂ ਦੇ ਵੀ ਪੈਸਾ ਕਮਾਉਣਾ ਚਾਹੁੰਦੇ ਹੋ। ਕਦੇ ਵੀ ਕਿਸੇ ਦੇ ਮਗਰ ਲੱਗ ਕੇ ਪੈਸਾ ਆਪਦਾ ਇਨਵੈਸਟ ਨਾ ਕਰੋ। ਦੂਸਰੀ ਗੱਲ, ਐਮ ਐਲ ਐਮ, ਪੂੰਜੀ ਸਕੀਮ, ਇਹਨਾਂ ਤੋਂ ਬਹੁਤ ਦੂਰ ਬਚ ਕੇ ਰਹੋ, ਕਿਉਂਕਿ ਇਹਦੇ 'ਚ ਕੀ ਹੁੰਦਾ ਨਾ ਕਿ ਯਾਰ ਜਿਹੜਾ ਉੱਪਰਲੇ ਲੇਅਰ ਵਾਲੇ ਬੰਦੇ ਆ ਉਹਨਾਂ ਨੂੰ ਪੈਸਾ ਦਿਖਾਇਆ ਵੀ ਜਾਂਦਾ, ਉਹਨਾਂ ਨੂੰ ਪੈਸਾ ਦਿੱਤਾ ਵੀ ਜਾਂਦਾ, ਉਹਨਾਂ ਨੂੰ ਗੱਡੀਆਂ ਵੀ ਦਿੱਤੀਆਂ ਜਾਂਦੀਆਂ, ਉਹਨਾਂ ਦਾ ਲਾਈਫ ਸਟਾਈਲ ਵੀ ਦਿਖਾਇਆ ਜਾਂਦਾ।
ਮਿੱਤਰਾਂ ਨੇ ਛਾਪੀ ਜੋ ਮਿੱਤਰਾਂ ਨੇ ਛਾਪੀ, ਮਾਇਆ ਗਿੱਠਾਂ ਨਾਲ ਜਾਣੀ ਨੀ ਉਹ ਨਾਪੀ ਜੋ।
ਰੀਜ਼ਨ ਕੀ ਹੈ ਕਿ ਉਹੀ ਤਾਂ ਮੈਗਨੇਟ ਹੈ, ਰਾਈਟ? ਜੇ ਉਹ ਬੰਦੇ ਆਪਦਾ ਲਾਈਫ ਸਟਾਈਲ ਦਿਖਾਉਣਗੇ, ਜੇ ਉਹ ਬੰਦੇ ਆਪਦੇ ਬੈਂਕ ਅਕਾਊਂਟ ਦਿਖਾਉਣਗੇ, ਜੇ ਉਹ ਬੰਦੇ ਇਹ ਦਿਖਾਉਣਗੇ ਕਿ ਹਾਂ ਯਾਰ ਮੈਨੂੰ ਇੰਨਾ ਪੈਸਾ ਬਣਿਆ,
ਬਾਈ ਮੈਂ ਮੱਖਣ ਸਿਉਂ ਤੇ ਆਪਾਂ ਆਪਣੀ ਬੰਦੇ ਦੀ ਆਈਡੀ ਦਿਖਾਉਣਾ। ਮਹੀਨਾ ਪਹਿਲਾਂ ਲਾਈ ਸੀ, ਦੋ ਸੌ ਨੌਂ ਡਾਲਰ ਹੋ ਗਏ ਬਾਈ, ਸੌ ਡਾਲਰ ਦੀ ਆਈਡੀ ਲਾਈ ਸੀਗੀ।
ਫੇਰ ਹੀ ਤਾਂ ਤੁਸੀਂ ਔਖੇ ਹੋ ਕੇ ਇਨਵੈਸਟ ਕਰੋਗੇ। ਸ਼ਾਰਟਕੱਟ ਦੀ ਕਮਾਈ ਹੈ ਜਿਹੜੀ ਉਹ ਕਿਤੇ ਵੀ ਕੰਮ ਨਹੀਂ ਆਉਂਦੀ, ਇੰਨਾ ਕਲੀਅਰ ਰੱਖੋ। ਹਾਂ, ਜੇ ਤੁਹਾਨੂੰ ਪਤਾ ਕਿ ਯਾਰ ਇਸ ਪਲੈਟਫਾਰਮ 'ਚ ਪੈਸਾ ਹੀ ਮੈਂਬਰ ਬਣਾ ਕੇ ਬਣਨਾ ਅਤੇ ਮੈਂ ਗਲ ਵੱਢ ਸਕਦਾ, ਮੈਂ ਜਿਹੜੇ ਬੰਦੇ ਨੂੰ ਜਾਣਦਾ, ਮੈਨੂੰ ਕੋਈ ਮਸਲਾ ਨਹੀਂ, ਮੈਨੂੰ ਆਪਦਾ ਪੈਸਾ ਚਾਹੀਦਾ, ਫਿਰ ਸ਼ਾਇਦ ਤੁਸੀਂ ਹੈਗਾ ਇਹਨਾਂ ਪਲੈਟਫਾਰਮਸ 'ਤੇ ਜਾ ਸਕਦੇ ਹੋ। ਥਰਡ ਇੰਪੋਰਟੈਂਟ ਗੱਲ ਕਿਹੜੀ ਹੈ ਕਿ ਤੁਸੀਂ ਐਪ ਸਟੋਰ, ਪਲੇ ਸਟੋਰ, ਉਹਨਾਂ ਦੇ ਰਿਵਿਊਜ਼, ਉਹਨਾਂ ਐਪਸ ਦੇ ਉੱਪਰ ਧਿਆਨ ਰੱਖੋ ਕਿ ਕੀ ਹੈ। ਹੁਣ ਇਹ ਜਿਹੜੀ ਟੀ ਐਨ ਐਫ ਟੀ ਵਾਲੀ ਐਪ ਸੀ, ਇਹ ਵੀ ਐਪ ਸਟੋਰ ਨੇ ਰਿਮੂਵ ਕਰਤੀ ਸੀ, ਅਤੇ ਈਵਨ ਪਲੇ ਸਟੋਰ 'ਤੇ ਵੀ ਜਦੋਂ ਤੁਸੀਂ ਉਹਨਾਂ ਦੇ ਕਮੈਂਟ ਦੇਖੋਗੇ, ਰਿਵਿਊਜ਼ ਦੇਖੋ, ਤੁਹਾਨੂੰ ਪਤਾ ਲੱਗ ਜੂ ਕਿ ਇਹ ਯਾਰ ਫੇਕ ਐਪ ਹੈਗੀ ਹੈ। ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਥੋੜ੍ਹਾ ਜਿਹਾ ਔਨਲਾਈਨ ਜਾ ਕੇ ਰਿਸਰਚ ਕਰੋ ਕੋਈ ਵੀ ਪਲੈਟਫਾਰਮ 'ਤੇ ਆਪਦਾ ਪੰਜ ਰੁਪਈਏ ਵੀ ਲਾਉਣ ਤੋਂ ਪਹਿਲਾਂ, ਕਿਉਂਕਿ ਪੈਸਾ ਬਹੁਤ ਔਖਾ ਕਮਾਇਆ ਜਾਂਦਾ, ਪੈਸੇ ਦਾ ਜੁਗਾੜ ਬਹੁਤ ਔਖਾ ਹੁੰਦਾ, ਅਤੇ ਇੱਦਾਂ ਆਪਣੇ ਬੰਦੇ ਪੈਸਾ ਲੂਜ਼ ਕਰ ਜਾਂਦੇ ਨੇ, ਉਹ ਮੈਨੂੰ ਲੱਗਦਾ ਕਿਤੇ ਵੀ ਚੰਗੀ ਗੱਲ ਨਹੀਂ ਹੈਗੀ।
VIDEO ਕਿਵੇਂ ਲੱਗੀ ਜ਼ਰੂਰ ਦੱਸਿਓ। ਇਹ SUBSCRIBE ਦਾ ਬਟਨ ਹੈ ਨੀਚੇ, ਸ਼ੇਅਰ ਕਰ ਦਿਓ ਤਾਂ ਜੋ ਇਦਾਂ ਦੀਆਂ ਵੀਡੀਓਜ਼ ਅਸੀਂ ਤੁਹਾਡੇ ਲਈ ਕ੍ਰੀਏਟ ਕਰਦੇ ਰਹੀਏ। ਕਮੈਂਟ ਜ਼ਰੂਰ ਕਰਿਓ ਕਿ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ। ਜੇ ਤੁਹਾਨੂੰ ਲੱਗਦਾ ਹੈ ਪਲੇਟਫਾਰਮ ਜੈਨੂਅਨ ਹੈ ਤਾਂ ਵੀ ਕਮੈਂਟ ਕਰਿਓ, ਜੇ ਤੁਹਾਨੂੰ ਲੱਗਦਾ ਨਹੀਂ ਜੈਨੂਅਨ ਹੈ ਤਾਂ ਵੀ ਕਮੈਂਟ ਕਰਿਓ, ਤਾਂ ਜੋ ਤੁਹਾਨੂੰ ਪਤਾ ਲੱਗਦਾ ਰਹੇ। ਨਾਲ ਦੀ ਨਾਲ ਸਾਡਾ ਇੰਸਟਾਗ੍ਰਾਮ ਹੈਂਡਲ ਵੀ ਆ, ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਅੱਗੇ ਵੀ ਤੁਹਾਡੇ ਲਈ ਇਦਾਂ ਦੀਆਂ ਵੀਡੀਓਜ਼, ਰਿਸਰਚ ਬੇਸਡ ਕੰਟੈਂਟ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਲਈ ਸਾਰਿਆਂ ਨੂੰ ਚੜ੍ਹਦੀ ਕਲਾ।